ਵੀਡੀਓ ਫੋਟੋ।
ਵੀਡੀਓ।
ਸਾਰਿਆਂ ਨੂੰ ਜੈ ਹਿੰਦ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਿੰਡ ਸਾਹਪੁਰ ਦੇ ਵਿੱਚ ਅੱਜ ਮੇਲਾ ਹੋ ਰਿਹਾ, ਜਿੱਥੇ ਅੱਜ ਕਬੱਡੀ ਦੇ ਮੈਚ ਔਰ ਕੁਸ਼ਤੀਆਂ ਕਰਵਾ ਰਹੀਆਂ। ਇਸੇ ਸਿਲਸਿਲੇ 'ਚ ਅੱਜ ਸਾਡੀ ਜਿਹੜੀ NGO ਔਰ ਸਾਡੀ ਟੀਮ, ਸਾਡੇ ਮਿੰਟੂ ਪਠਾਣੇ ਜੀ, RK ਸਾਹਿਬ, ਮੁਕੇਸ਼ ਲੂਣਾ ਜੀ, ਆਪਣੇ ਅਜੇ ਪ੍ਰਧਾਨ ਜੀ, ਆਪਣੇ ਹਲਕਾ ਇੰਚਾਰਜ ਵਿਧੂ ਮਹਾਜਨ ਜੀ, ਰਾਜੂ ਜੋਗਰ ਜੀ, ਸਾਰੀ ਟੀਮ ਸਾਡੀ ਇੱਥੇ ਆਈ ਆ। ਅੱਜ ਫੇਰ ਅਸੀਂ ਇਹਨਾਂ ਨੂੰ ਪ੍ਰਮੋਟ ਕਰਨ ਲਈ ਅੱਜ ਕਬੱਡੀ ਦੇ ਜੋ ਸਾਡੇ ਭਲਵਾਨ, ਸਾਡੇ ਭਰਾ ਅੱਜ ਮੈਚ ਖੇਡ ਕੇ ਆ ਰਹੇ ਆ। ਥੋੜਾ ਮੈਂ ਕਹਿੰਦਾ ਇੱਕ ਵਾਰੀ ਸਾਰਿਆਂ ਦੇ ਚਿਹਰੇ ਇੱਕ ਵਾਰੀ ਸਾਰਿਆਂ ਨੂੰ ਦਿਖਾ ਦਿੱਤੇ ਜਾਣ। ਸੋ ਇਹਨਾਂ ਨੇ ਅੱਜ ਮੈਚ ਖੇਡਿਆ ਸਾਹਪੁਰ ਦੇ ਵਿੱਚ ਔਰ ਬਹੁਤ ਵਧੀਆ ਲੱਗਾ। ਸੋ ਅਸੀਂ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ ਤਾਂ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਨਸ਼ਿਆਂ ਤੋਂ ਰਹਿਤ ਹੋ ਕੇ ਖੇਡਾਂ ਵੱਲ ਜ਼ਿਆਦਾ ਰੁਝਾਨ ਹੋਏ, ਤਾਂ ਕਿ ਇਹਨਾਂ ਦਾ ਸਰੀਰਕ ਔਰ ਮਾਨਸਿਕ ਦੋਨੇ ਚੀਜ਼ਾਂ ਤੋਂ ਤਗੜਾ ਕੀਤਾ ਜਾ ਸਕੇ। ਸੋ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਜੋ ਜਿੰਨੇ ਵੀ ਕਬੱਡੀ ਪ੍ਰਮੋਟਰ ਹੈ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਬੱਚਿਆਂ ਵੱਲ ਵੀ ਧਿਆਨ ਦਿਓ, ਕਿਉਂਕਿ ਇਹ ਸਭ ਨਾਰਮਲ ਫੈਮਲੀਆਂ ਦੇ ਬੱਚੇ ਨੇ। ਇਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬੱਚੇ ਵੀ ਅਗਰ ਇਹਨਾਂ ਨੂੰ ਖੁਰਾਕ ਟਾਈਮ ਸਿਰ, ਖੇਡਾਂ ਗਰਾਊਂਡਾਂ ਢੰਗ ਨਾਲ ਮਿਲਣ ਤੇ ਇਹ ਬੱਚੇ ਜਿਹੜੇ ਆ ਵੱਡੇ ਲੈਵਲ ਤੇ ਕਬੱਡੀ ਜੋ ਦੀਨਾਨਗਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ 'ਚ ਪ੍ਰਮੋਟ ਹੋ ਸਕਦੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇੱਕ ਵਾਰੀ ਮੈਂ ਦੁਬਾਰਾ ਆਪਣੇ ਸਾਡਾ ਭਰਾ ਜਿਹੜਾ ਮਿੰਟੂ ਪਠਾਨੀਆ ਜੀ, RK ਸਾਹਿਬ ਨੇ, ਮੁਕੇਸ਼ ਲੂਣਾ ਜੀ, ਅਤਰੀ ਹੁਣੀ ਔਰ ਰਾਜੂ ਹੁਣੀ, ਜਿਹੜੇ ਸਾਰੇ ਭਰਾ ਮੇਰੇ ਜਿਹੜੇ ਪ੍ਰਮੋਟ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ। ਔਰ ਜਿਹੜੇ ਮੇਰੇ ਵੀਰ ਭਰਾ ਜਿਹੜੇ ਬਾਹਰਲੀ ਕੰਟਰੀਆਂ 'ਚ ਬੈਠੇ ਨੇ, USA, America, Canada ਦੇ ਵਿੱਚ, ਜਿੰਨੇ ਵੀ ਅੰਟਾਰੀਓ ਫੈਡਰੇਸ਼ਨ ਕਬੱਡੀ, ਆਲ ਫੈਡਰੇਸ਼ਨ ਕਬੱਡੀ, ਜਿੰਨੀ ਵੀ ਪੰਜਾਬ ਕਬੱਡੀ ਫੈਡਰੇਸ਼ਨ ਆ, ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਬੱਚੇ ਸਾਡੇ ਕਬੱਡੀ ਖੇਡ ਰਹੇ ਨੇ, ਇਹਨਾਂ ਨੂੰ ਵੀ ਪ੍ਰਮੋਟ ਕੀਤਾ ਜਾਏ ਔਰ ਇਹਨਾਂ ਨੂੰ ਵੀ ਬਾਹਰ ਖਿਡਾਇਆ ਜਾਏ, ਕਿਉਂਕਿ ਗੁਰਦਾਸਪੁਰ ਜ਼ਿਲ੍ਹੇ ਦੇ ਬੱਚੇ ਜੋ ਬਹੁਤ ਘੱਟ ਅੱਜ ਬਾਹਰਲੀ ਕੰਟਰੀਆਂ 'ਚ ਜਾ ਕੇ ਖੇਡ ਰਹੇ ਨੇ। ਸੋ ਮੇਰੀ ਫੈਡਰੇਸ਼ਨ ਨੂੰ ਬੇਨਤੀ ਆ ਕਿ ਇਹਨਾਂ ਬੱਚਿਆਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰਕੇ ਇਹਨਾਂ ਨੂੰ ਵੀ ਬੱਚਿਆਂ ਨੂੰ ਬਾਹਰ ਮੌਕਾ ਦਿੱਤਾ ਜਾਏ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।